ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੱਥੇ ਕਿ ਕੰਚਨਪ੍ਰੀਤ ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ ਇਹ ਤਾਂ ਲੋਕਲ ਸੰਗਠਾ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤਾਂ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ ਕੋਡ ਆਫ ਕੰਡਕਟ ਸੀ ਤਾਂ ਉਹਦੇ 'ਚ ਇੱਕ ਐਫ ਆਈ ਆਰ ਵੀ ਦਰਜ ਹੋਈ ਸੀ ਉਹ ਜੱਲੀ ਨੰਬਰ ਪਲੇਟ ਤੇ ਪਰ 15 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਧੜਪકડ ਸ਼ੁਰੂ ਹੋਈ ਕਿਉਂਕਿ ਸਰਕਾਰ ਨਤੀਜਿਆਂ ਤੋਂ ਮੁਖਲਾ ਚੁੱਕੀ ਸੀ ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ ਕਿਹੜੀ ਪੁਲਿਸ ਜਿਹੜੀ ਆ ਪੰਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ ਚ ਲੋਕਾਂ ਦੀ ਰੈਕੀ ਕਰ ਰਹੀ ਸੀ ਸੋ ਅੱਜ ਮਾਨਯੋਗ ਪੰਜਾਬ ਤੇ ਰੈਨਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀ ਆਨ ਰਿਕਾਰਡ ਲਈਆਂ ਕਿ 3 45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ ਪੁਲਿਸ ਅੱਜ ਕੋਰਟ ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇਗੇ ਕਿਉਂਕਿ ਜਿਹੜੀ ਅਰੈਸਟ ਹੈ ਉਹ ਐਫ ਆਈ ਆਰ ਤੇ ਸਾਡੇ 6 ਵਜੇ ਹੈ ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾ ਅਰੈਸਟ ਕੀਤਾ ਗਿਆ ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ ਕਿਉਂਕਿ ਉਹਦੋਂ ਕਰ ਨਹੀਂ ਸਕਦੇ ਸੀ ਇਲੈਕਸ਼ਨ ਕਮਿਸ਼ਨ ਸੀ 15 ਤਰੀਕ ਨੂੰ ਪਹਿਲਾ